ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਪਵਿੱਤਰ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ ਆ। ਅਸੀਂ ਲਗਾਤਾਰ ਪ੍ਰਭੂ ਦੇ ਵਚਨ ਦੇ ਵਿੱਚੋਂ ਜੋ ਸਿੱਖ ਰਹੇ ਹਾਂ, ਔਰ ਸਾਡਾ ਮੁੱਖ ਵਿਸ਼ੇ ਸੀ ਕਿ ਬਾਈਬਲ ਕਿਵੇਂ ਪੜ੍ਹਨੀ ਹੈ, ਔਰ ਉਹਦੇ ਵਿੱਚ ਮੈਂ ਤੁਹਾਨੂੰ ਸਿਖਾਇਆ ਸੀ ਕਿ ਜਦ ਵੀ ਅਸੀਂ ਬਾਈਬਲ ਨੂੰ ਪੜ੍ਹਨਾ ਆ, ਉਸ ਦੇ ਵਿੱਚ ਕਿਸੇ ਵੀ ਵਚਨ ਨੂੰ ਨਜ਼ਰ ਅੰਦਾਜ਼ ਨਹੀਂ ਕਰਨਾ। ਨਜ਼ਰ ਅੰਦਾਜ਼ ਬੋਲਣ ਦਾ ਮਤਲਬ ਅਣਦੇਖਾ ਨਹੀਂ ਕਰਨਾ। ਬਹੁਤ ਵਾਰ ਅਸੀਂ ਪ੍ਰਭੂ ਦੇ ਵਚਨਾਂ ਨੂੰ, ਕੁਝ ਅੱਛੇ ਅੱਛੇ ਵਚਨਾਂ ਨੂੰ ਪੜ੍ਹਦੇ ਹਾਂ ਔਰ ਬਾਕੀ ਨਹੀਂ ਪੜ੍ਹਦੇ, ਲੇਕਿਨ ਮੈਂ ਸਿਖਾਇਆ ਕਿ ਕਿਵੇਂ ਪ੍ਰਭੂ ਦੇ ਸਾਰੇ ਹੀ ਵਚਨ ਸਾਡੇ ਲਈ ਕਿੰਨੇ ਜ਼ਰੂਰੀ ਆ। ਸੋ ਅੱਜ ਦੇ ਧਿਆਨ ਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਜੋ ਦੇਖਣਾ ਆ, ਉਹ ਸਾਡਾ ਦੂਸਰਾ ਲੈਸਨ ਆ, ਦੂਸਰਾ ਪਾਠ ਆ, ਜਿਹਦੇ ਵਿੱਚ ਅਸੀਂ ਸਿੱਖਣਾ ਆ ਕਿ ਜਦ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਬਾਈਬਲ ਪੜ੍ਹਨ ਦੇ ਵਿੱਚ ਕਦੀ ਵੀ ਜਲਦਬਾਜ਼ੀ ਨਹੀਂ ਕਰਨੀ। ਮੈਂ ਫਿਰ ਇੱਕ ਵਾਰ ਦੱਸਦਾ ਹਾਂ, ਜਦ ਵੀ ਅਸੀਂ ਪ੍ਰਭੂ ਦੇ ਪਵਿੱਤਰ ਵਚਨਾਂ ਨੂੰ ਪੜ੍ਹਦੇ ਹਾਂ, ਜੋ ਪਵਿੱਤਰ ਬਾਈਬਲ ਆ, ਉਹਨੂੰ ਪੜ੍ਹਦੇ ਸਮੇਂ ਜਲਦਬਾਜ਼ੀ ਨਹੀਂ ਕਰਨੀ। ਕਿਉਂ ਜਲਦਬਾਜ਼ੀ ਨਹੀਂ ਕਰਨੀ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੁਨੀਆ ਦੇ ਮਾਹੌਲ ਦੇ ਵਿੱਚ ਜਦ ਅਸੀਂ ਦੇਖਦੇ ਹਾਂ, ਇਹ ਕੰਪਿਊਟਰ ਦਾ ਯੁੱਗ ਆ ਔਰ ਇਸ ਦੇ ਵਿੱਚ ਹਰ ਇੱਕ ਵਿਅਕਤੀ ਜੋ ਵੀ ਉਹਨੂੰ ਚਾਹੀਦਾ ਆ, ਉਹ ਬਹੁਤ ਫਾਸਟ ਸਰਵਿਸ ਤੇ ਚਾਹੀਦਾ ਆ। ਫੋਰ ਐਗਜ਼ਾਮਪਲ, ਉਦਾਹਰਨ ਦੇ ਲਈ, ਅਗਰ ਕਿਸੇ ਵਿਅਕਤੀ ਨੇ ਟ੍ਰੇਨ ਦੀ ਬੁਕਿੰਗ ਕਰਾਉਣੀ ਆ ਤਾਂ ਉਹਨੂੰ ਸੁਪਰ ਫਾਸਟ ਟ੍ਰੇਨ ਚਾਹੀਦੀ ਆ। ਅਗਰ ਕਿਸੇ ਨੂੰ ਨੈਟ ਚਾਹੀਦਾ ਤਾਂ ਬਹੁਤ ਸੁਪਰ ਫਾਸਟ ਚਾਹੀਦਾ ਆ। ਅਗਰ ਕਿਸੇ ਨੂੰ ਬਾਈਕ ਚਾਹੀਦੀ ਤਾਂ ਬਹੁਤ ਰਫ਼ਤਾਰ ਵਾਲੀ ਚਾਹੀਦੀ ਆ। ਅਗਰ ਕਿਸੇ ਨੂੰ ਕਾਰ ਚਾਹੀਦੀ ਤਾਂ ਬਹੁਤ ਸਪੀਡ ਵਾਲੀ ਚਾਹੀਦੀ ਆ। ਤਾਂ ਅਸੀਂ ਦੇਖਦੇ ਹਾਂ ਇੱਥੋਂ ਤੱਕ ਅਗਰ ਕਿਸੇ ਨੇ ਖਾਣਾ ਵੀ ਖਾਣਾ ਆ ਤਾਂ ਜ਼ਿਆਦਾਤਰ ਤੁਹਾਨੂੰ ਭੀੜ ਕਿੱਥੇ ਮਿਲੂਗੀ? ਫਾਸਟ ਫੂਡ ਦੀ ਦੁਕਾਨ ਦੇ ਉੱਪਰ। ਕਾਰਨ ਹਰ ਇੱਕ ਵਿਅਕਤੀ ਨੂੰ ਬਹੁਤ ਜ਼ਿਆਦਾ ਰਫ਼ਤਾਰ ਦੇ ਵਿੱਚ ਭੱਜਣ ਦੀ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਪੈ ਗਈ ਆ। ਲੇਕਿਨ ਜਦ ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ, ਪ੍ਰਭੂ ਦੇ ਵਚਨ ਨੂੰ ਸਿੱਖਦੇ ਹਾਂ, ਤਾਂ ਮੈਂ ਇੱਥੇ ਤੁਹਾਨੂੰ ਰੋਕਣਾ ਚਾਹੂੰਗਾ ਕਿ ਹਰ ਇੱਕ ਚੀਜ਼ ਤੁਹਾਨੂੰ ਬੜੀ ਰਫ਼ਤਾਰ ਵਾਲੀ, ਬਹੁਤ ਸਪੀਡ ਵਾਲੀ ਚਾਹੀਦੀ ਆ, ਲੇਕਿਨ ਪ੍ਰਭੂ ਦੇ ਵਚਨ ਨੂੰ ਜਦੋਂ ਪੜ੍ਹਨਾ ਆ ਤਾਂ ਉਦੋਂ ਮੈਂ ਇਹ ਦੱਸਣਾ ਚਾਹੂੰਗਾ ਕਿ ਤੁਹਾਨੂੰ ਆਪਣੀ ਸਪੀਡ ਨੂੰ ਸਲੋ ਕਰਨਾ ਪਊਗਾ, ਤੁਹਾਨੂੰ ਰੁਕਣਾ ਪਊਗਾ ਔਰ ਪ੍ਰਭੂ ਦੇ ਵਚਨਾਂ ਦੇ ਉੱਪਰ ਰੁਕ ਕੇ ਇਹਦੇ ਵਿੱਚ ਪਰਮੇਸ਼ਰ ਨੇ ਜੋ ਮੇਰੇ ਲਈ ਸੰਦੇਸ਼ ਰੱਖਿਆ ਆ ਉਹਨੂੰ ਲੈਣਾ ਪਊਗਾ। ਕਿਉਂ? ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਅਸੀਂ ਦੋ ਮੁੱਖ ਗੱਲਾਂ ਨੂੰ ਜੋ ਦੇਖਦੇ ਹਾਂ, ਇਸ ਦੇ ਵਿੱਚ ਬਹੁਤ ਸਾਰੀਆਂ, ਅਗਰ ਇਹਨੂੰ ਪੜਾਂਗੇ ਤਾਂ ਗਿਆਨ ਦੀਆਂ ਗੱਲਾਂ ਸਾਨੂੰ ਮਿਲਣਗੀਆਂ। ਨੰਬਰ ਦੋ, ਜੋ ਸਾਡੇ ਜੀਵਨ ਲਈ ਬਹੁਤ ਜ਼ਰੂਰੀ ਆ, ਇਹਦੇ ਵਿੱਚ ਪਰਮੇਸ਼ਰ ਦਾ ਛੁਪਿਆ ਹੋਇਆ ਸੰਦੇਸ਼ ਮੇਰੇ ਲਈ, ਉਹ ਮੇਰੇ ਆਤਮਿਕ ਜੀਵਨ ਦੇ ਲਈ ਕੀ ਆ? ਜਿੰਨੀ ਦੇਰ ਤੱਕ ਉਹ ਮੈਂ ਇਹਦੇ ਵਿੱਚੋਂ ਲੈ ਨਹੀਂ ਲੈਂਦਾ, ਉਨੀ ਦੇਰ ਤੱਕ ਮੈਨੂੰ ਰੁਕਣਾ ਪਊਗਾ, ਮੈਨੂੰ ਪਰਮੇਸ਼ਰ ਦੇ ਵਚਨਾਂ ਦੇ ਉੱਪਰ ਧਿਆਨ ਕਰਨਾ ਪਊਗਾ। ਨਹੀਂ ਤਾਂ ਬਹੁਤ ਵਾਰ ਅਸੀਂ ਵਚਨ ਨੂੰ ਪੜ੍ਹਦੇ ਜਾਂਦੇ ਹਾਂ, ਬੜੀ ਸਪੀਡ ਦੇ ਨਾਲ ਭੱਜਦੇ ਜਾਂਦੇ ਹਾਂ, ਲੇਕਿਨ ਪ੍ਰਭੂ ਦਾ ਜੋ ਸੰਦੇਸ਼ ਹੈ ਉਹਨੂੰ ਅਸੀਂ ਛੱਡ ਜਾਂਦੇ ਹਾਂ। ਸੋ ਇਸ ਲਈ ਪ੍ਰਭੂ ਦੇ ਵਚਨ ਦੇ ਵਿੱਚ ਦੋ ਗੱਲਾਂ ਮੁੱਖ ਅਸੀਂ ਦੇਖਦੇ ਹਾਂ। ਗਿਆਨ ਪ੍ਰਾਪਤ ਕਰ ਸਕਦੇ ਹਾਂ, ਲੇਕਿਨ ਇਹਦੇ ਵਿੱਚ ਛੁਪਿਆ ਜੋ ਪਰਮੇਸ਼ਰ ਦਾ ਸੰਦੇਸ਼ ਆ ਉਹਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਸਾਨੂੰ ਪ੍ਰਭੂ ਦੇ ਵਚਨਾਂ ਦੇ ਨਾਲ ਬੈਠ ਕੇ ਸਮਾਂ ਬਿਤਾਉਣਾ ਪਊਗਾ। ਕਿਉਂ? ਕਿਉਂਕਿ ਜਦ ਅਸੀਂ ਪ੍ਰਭੂ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਤੀਹ ਅਧਿਆਇ ਔਰ ਉਹਦਾ ਜਦੋਂ ਅਸੀਂ ਪੰਜ ਵਚਨ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਦਾਊਦ ਕਿਸ ਪ੍ਰਕਾਰ ਪ੍ਰਭੂ ਦੇ ਵਚਨਾਂ ਦੀ ਤਾਂਘ ਉਡੀਕ ਦੇ ਵਿੱਚ ਆ ਔਰ ਉਹ ਜ਼ਬੂਰ ਨੂੰ ਕਿਸ ਪ੍ਰਕਾਰ ਲਿਖਦਾ ਆ, ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਾਂਗੇ।
ਮੈਂ ਯਹੋਵਾ ਨੂੰ ਉਡੀਕਦਾ ਹਾਂ, ਮੇਰੀ ਜਾਨ ਵੀ ਉਡੀਕਦੀ ਹੈ,
ਦੇਖੋ, ਮੈਂ ਯਹੋਵਾ ਨੂੰ ਉਡੀਕਦਾ ਹਾਂ, ਮੇਰੀ ਜਾਨ ਵੀ ਉਡੀਕਦੀ ਹੈ।
ਅਤੇ ਉਹਦੇ ਵਚਨ ਉੱਤੇ ਮੇਰੀ ਆਸ਼ਾ ਹੈ।
ਹਾਲੇਲੂਇਆ। ਇਧਰ ਕਹਿੰਦਾ ਮੇਰੀ ਆਸ਼ਾ ਉਹਦੇ ਵਚਨ ਦੇ ਉੱਪਰ ਆ। ਮੈਂ ਯਹੋਵਾ ਨੂੰ ਉਡੀਕਦਾ ਆ, ਮੇਰੀ ਜਾਨ ਵੀ ਉਡੀਕਦੀ ਆ ਔਰ ਮੇਰਾ ਭਰੋਸਾ, ਮੇਰਾ ਵਿਸ਼ਵਾਸ, ਮੇਰੀ ਤਾਂਘ, ਮੇਰੀ ਉਡੀਕ ਯਹੋਵਾ ਦੇ ਵਚਨ ਦੇ ਉੱਪਰ ਆ। ਇਹ ਕਿੰਨੀ ਅੱਛੀ ਗੱਲ ਆ ਕਿ ਅਸੀਂ ਦੇਖਦੇ ਹਾਂ ਜੋ ਅਸੀਂ ਸੋਚਦੇ ਹਾਂ, ਦਾਊਦ ਪਰਮੇਸ਼ਰ ਦੇ ਕਦਮਾਂ ਦੇ ਵਿੱਚ ਬੈਠਦਾ ਆ ਔਰ ਕੁਝ ਸਮਾਂ ਇੰਤਜ਼ਾਰ ਕਰਦਾ ਆ। ਔਰ ਉਹ ਕਿਸ ਚੀਜ਼ ਦਾ ਇੰਤਜ਼ਾਰ ਕਰਦਾ ਆ? ਕਿ ਪਰਮੇਸ਼ਰ ਆਪਣੇ ਵਚਨਾਂ ਦੁਆਰਾ ਮੇਰੇ ਨਾਲ ਗੱਲ ਕਰੇ, ਪਰਮੇਸ਼ਰ ਦੇ ਵਚਨ ਉਹਨੂੰ ਤਸੱਲੀ ਦੇਣ। ਇਸ ਲਈ ਉਹ ਆਪਣੀ ਉਸ ਜ਼ਿੰਦਗੀ ਦੇ ਅਨੁਭਵ ਤੋਂ ਲਿਖਦਾ ਆ, ਤਜਰਬੇ ਤੋਂ ਲਿਖਦਾ ਆ, ਮੇਰੀ ਜਾਨ ਯਹੋਵਾ ਨੂੰ ਉਡੀਕਦੀ ਆ, ਮੈਂ ਯਹੋਵਾ ਨੂੰ ਉਡੀਕਦਾ ਆ ਔਰ ਮੇਰੀ ਆਸ਼ਾ ਪ੍ਰਭੂ ਦੇ ਵਚਨ ਦੇ ਉੱਪਰ ਆ। ਸਾਡਾ ਪੂਰਾ ਭਰੋਸਾ ਪ੍ਰਭੂ ਦੇ ਵਚਨ ਦੇ ਉੱਪਰ ਤਦ ਹੀ ਹੋ ਸਕਦਾ ਆ ਅਗਰ ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਔਰ ਇਹਦੇ ਨਾਲ ਸਮਾਂ ਬਿਤਾਉਂਦੇ ਹਾਂ। ਇੱਧਰ ਅਸੀਂ ਪ੍ਰਭੂ ਦੇ ਵਚਨ ਦੇ ਵਿੱਚ ਦੇਖਦੇ ਹਾਂ ਜ਼ਬੂਰਾਂ ਦੀ ਪੋਥੀ ਇੱਕ ਸੌ ਉੱਨੀ ਅਧਿਆਏ, ਬਾਈਬਲ ਦਾ ਸਭ ਤੋਂ ਵੱਡਾ ਅਧਿਆਏ, ਲੇਕਿਨ ਜਦੋਂ ਤੁਸੀਂ ਇਹਨੂੰ ਦੇਖੋਗੇ ਤਾਂ ਪੂਰਾ ਇੱਕ ਸੌ ਉੱਨੀ ਅਧਿਆਏ ਪ੍ਰਭੂ ਦੇ ਵਚਨਾਂ ਦੇ ਨਾਲ ਭਰਿਆ ਪਿਆ ਆ। ਕਿਸ ਪ੍ਰਕਾਰ ਪ੍ਰਭੂ ਦਾ ਦਾਸ ਉਹਨਾਂ ਵਚਨਾਂ ਦੀ ਵਿਆਖਿਆ ਕਰਦਾ ਆ ਔਰ ਕਿਵੇਂ ਆਪਣੇ ਮਨ ਦੇ ਲਈ ਉਹ ਖੁਸ਼ੀ ਦਾ ਕਾਰਨ ਦੱਸਦਾ ਹੈ ਕਿ ਪ੍ਰਭੂ ਤੇਰੇ ਵਚਨ ਕਿਸ ਪ੍ਰਕਾਰ ਮੇਰੇ ਲਈ ਖੁਸ਼ੀ ਦਾ ਕਾਰਨ ਆ। ਇਹ ਜ਼ਰੂਰੀ ਆ ਕਿ ਅਸੀਂ ਪ੍ਰਭੂ ਦੇ ਵਚਨਾਂ ਦੇ ਨਾਲ ਸਮਾਂ ਬਿਤਾਈਏ। ਜਦੋਂ ਸਮਾਂ ਬਿਤਾਵਾਂਗੇ ਤਾਂ ਪ੍ਰਭੂ ਦਾ ਵਚਨ ਕਹਿੰਦਾ ਧੰਨ ਉਹ ਵਿਅਕਤੀ ਆ, ਮੁਬਾਰਕ ਉਹ ਵਿਅਕਤੀ ਆ ਜਿਹੜਾ ਯਹੋਵਾ ਦੀ ਵਿਵਸਥਾ ਦੇ ਉੱਪਰ ਦਿਨ ਰਾਤ ਧਿਆਨ ਕਰਦਾ ਆ। ਜ਼ਬੂਰਾਂ ਦੀ ਪੋਥੀ ਇੱਕ ਅਧਿਆਏ ਔਰ ਉਸ ਦਾ ਤਿੰਨ ਵਚਨ।
ਜ਼ਬੂਰਾਂ ਦੀ ਪੋਥੀ ਉਸ ਦੇ ਤਿੰਨ ਵਚਨ ਅਸੀਂ ਪੜਾਂਗੇ।
ਉਹ ਤਾਂ ਉਸ ਬਿਰਛ ਵਰਗਾ ਹੋਵੇਗਾ ਜੋ ਪਾਣੀ ਦੀਆਂ ਨਦੀਆਂ ਉੱਤੇ ਲਾਇਆ ਹੋਇਆ ਹੈ ਅਤੇ ਜਿਹੜਾ ਰੁੱਤ ਸਿਰ ਆਪਣਾ ਫਲ ਦਿੰਦਾ ਹੈ, ਜਿਹਦੇ ਪੱਤੇ ਨਹੀਂ ਕੁਮਲਾਉਂਦੇ, ਅਤੇ ਜੋ ਕੁਝ ਉਹ ਕਰੇ ਸੋ ਸਫਲ ਹੁੰਦਾ ਹੈ।
ਸੋ ਇਹ ਉਸ ਵਿਅਕਤੀ ਦੇ ਬਾਰੇ ਲਿਖਿਆ, ਉਸ ਆਦਮੀ ਦੇ ਬਾਰੇ ਲਿਖਿਆ ਆ ਜਿਹਦੀ ਜ਼ਿੰਦਗੀ ਦੇ ਵਿੱਚ ਅਸੀਂ ਨਿਰਾਸ਼ਾ ਨਹੀਂ ਦੇਖ ਸਕਦੇ। ਉਹਦੀ ਜ਼ਿੰਦਗੀ 'ਚ ਨਿਰਾਸ਼ਾ ਆਏਗੀ ਵੀ ਤੋ ਵੀ ਤੋ ਵੀ ਉਹ ਪ੍ਰਭੂ ਦੇ ਵਚਨਾਂ ਦੇ ਉੱਪਰ ਭਰੋਸਾ ਕਰਕੇ ਚੱਲਦਾ ਆ। ਔਰ ਉਸ ਤੋਂ ਉੱਪਰ ਜਦੋਂ ਅਸੀਂ ਵਚਨ ਨੂੰ ਪੜ੍ਹਦੇ ਹਾਂ, ਉਹ ਕਿਉਂ ਭਰੋਸਾ ਕਰਕੇ ਚੱਲਦਾ? ਕਿਉਂਕਿ ਉਹ ਦਿਨ ਰਾਤ ਪ੍ਰਭੂ ਯਹੋਵਾ ਦੀ ਵਿਵਸਥਾ ਦੇ ਵਿੱਚ ਮਗਨ ਰਹਿੰਦਾ ਆ। ਉਹ ਹਮੇਸ਼ਾ ਪ੍ਰਭੂ ਦੇ ਵਚਨਾਂ ਦੇ ਉੱਪਰ ਧਿਆਨ ਲਾਉਂਦਾ ਰਹਿੰਦਾ ਆ। ਉਹਦਾ ਅਸੀਂ ਦੋ ਵਚਨ ਵੀ ਪੜਾਂਗੇ।
ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਹੈ ਅਤੇ ਦਿਨ ਰਾਤ ਉਸ ਵਿਵਸਥਾ ਉੱਤੇ ਧਿਆਨ ਕਰਦਾ ਹੈ।
ਸੋ ਦਿਨ ਰਾਤ ਵਿਵਸਥਾ ਦੇ ਉੱਪਰ ਧਿਆਨ ਕਰਦਾ ਆ। ਤਾਂ ਅਗਰ ਅਸੀਂ ਦਿਨ ਰਾਤ ਵਿਵਸਥਾ ਦੇ ਉੱਪਰ ਧਿਆਨ ਕਰਨਾ ਆ, ਤਾਂ ਜ਼ਬੂਰ ਲਿਖਣ ਵਾਲਾ ਇੱਕ ਅਧਿਆਇ ਦਾ ਇੱਕ ਵਚਨ ਜਦ ਲਿਖਦਾ ਆ ਤੇ ਉਹ ਕਹਿੰਦਾ ਆ ਕਿ ਸਾਨੂੰ ਦੁਸ਼ਟਾਂ ਦੀ ਮੰਡਲੀ ਦੇ ਵਿੱਚ, ਪਾਪੀਆਂ ਦੇ ਰਾਹ ਦੇ ਵਿੱਚ ਔਰ ਮਖੌਲੀਆਂ ਦੀ ਝੁੰਡੀ ਦੇ ਵਿੱਚ, ਇਹ ਸਭ ਕੁਝ ਛੱਡ ਕੇ ਯਹੋਵਾ ਦੀ ਵਿਵਸਥਾ ਤੇ ਧਿਆਨ ਕਰਨਾ ਪਊਗਾ। ਅਗਰ ਅਸੀਂ ਪ੍ਰਭੂ ਦੇ ਵਚਨਾਂ ਦੇ ਉੱਪਰ ਧਿਆਨ ਕਰਨਾ ਆ ਤਾਂ ਸਾਨੂੰ ਬੁਰੀ ਸੰਗਤੀ ਨੂੰ ਛੱਡਣਾ ਪਊਗਾ। ਉਹਨਾਂ ਵਿਅਕਤੀਆਂ ਦੇ ਵਿੱਚ ਜਾ ਕੇ ਜਿੱਥੇ ਅਸੀਂ ਖੜਦੇ ਹਾਂ, ਕਿੰਨਾ ਕਿੰਨਾ ਸਮਾਂ ਅਸੀਂ ਖਰਾਬ ਕਰਦੇ ਹਾਂ, ਜ਼ਰੂਰੀ ਆ ਕਿ ਉਸ ਸੰਗਤੀ ਨੂੰ ਛੱਡ ਕੇ ਪ੍ਰਭੂ ਦੇ ਵਚਨ ਦੇ ਨਾਲ ਸਮਾਂ ਬਿਤਾਈਏ। ਇਹੀ ਗੱਲ ਪ੍ਰਭੂ ਦਾ ਦਾਸ ਯਰਮੀਆ ਲਿਖਦਾ ਆ। ਯਰਮੀਆ ਦੀ ਕਿਤਾਬ ਪੰਦਰਾਂ ਅਧਿਆਏ ਔਰ ਉਹਦਾ ਸੋਲਾਂ ਵਚਨ। ਯਰਮੀਆ ਦੀ ਕਿਤਾਬ ਪੰਦਰਾਂ ਅਧਿਆਏ ਔਰ ਉਸਦਾ ਸੋਲਾਂ ਵਚਨ।
ਤੇਰੀਆਂ ਗੱਲਾਂ ਮੈਨੂੰ ਲੱਭੀਆਂ ਅਤੇ ਮੈਂ ਉਹਨਾਂ ਨੂੰ ਖਾ ਲਿਆ। ਤੇਰੀਆਂ ਗੱਲਾਂ ਮੇਰੇ ਲਈ ਖੁਸ਼ੀ ਅਤੇ ਮੇਰੇ ਦਿਲ ਦਾ ਆਨੰਦ ਸਨ, ਕਿਉਂ ਜੋ ਮੈਂ ਤੇਰੇ ਨਾਮ ਦਾ ਅਖਵਾਉਂਦਾ ਹਾਂ, ਹੇ ਯਹੋਵਾ ਸੈਨਾ ਦੇ ਪਰਮੇਸ਼ਵਰ।
ਸੋ ਇੱਧਰ ਯਰਮੀਆ ਵੀ ਕੀ ਬੋਲਦਾ ਆ? ਕਹਿੰਦਾ ਤੇਰੇ ਵਚਨ ਮੇਰੇ ਕੋਲ ਆਏ ਤੇ ਮੈਂ ਉਹਨਾਂ ਨੂੰ ਖਾ ਲਿਆ। ਪ੍ਰਭੂ ਦਾ ਵਚਨ ਜਦੋਂ ਇੱਕ ਵਿਅਕਤੀ ਖਾਣਾ ਸ਼ੁਰੂ ਕਰਦਾ ਆ ਤਦ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਤਬਦੀਲੀ ਸ਼ੁਰੂ ਹੋ ਜਾਂਦੀ ਆ। ਉਹ ਬੋਲਦਾ ਤਦ ਮੈਂ ਤੇਰਾ ਅਖਵਾਉਣ ਲੱਗ ਪਿਆ, ਤਦ ਮੈਂ ਠੱਠਾ ਕਰਨ ਵਾਲਿਆਂ ਦੀ ਮੰਡਲੀ ਦੇ ਵਿੱਚ ਜਾ ਕੇ ਨਹੀਂ ਬੈਠਾ। ਕਿਉਂਕਿ ਕਿੰਨੀ ਵਾਰ ਸਾਡਾ ਸਮਾਂ ਆ ਜਿਹੜਾ ਅਸੀਂ ਆਪਸੀ ਗੱਲਾਂ ਬਾਤਾਂ ਦੇ ਵਿੱਚ ਖਰਾਬ ਕਰ ਦਿੰਨੇ ਆ, ਔਰ ਕਿੰਨੀ ਵਾਰ ਪ੍ਰਭੂ ਦਾ ਵਚਨ ਜੋ ਅਸੀਂ ਪੜ੍ਹਨਾ ਆ, ਉਦਾਹਰਨ ਦੇ ਲਈ ਤੁਸੀਂ ਸਵੇਰ ਉੱਠੇ, ਤੁਸੀਂ ਇੱਕ ਨਿਊਜ਼ਪੇਪਰ ਲਿਆ ਔਰ ਨਿਊਜ਼ਪੇਪਰ ਨੂੰ ਪੜ੍ਹਨਾ ਸ਼ੁਰੂ ਕੀਤਾ। ਨਿਊਜ਼ਪੇਪਰ ਪੜ੍ਹਨਾ ਕੋਈ ਪਾਪ ਨਹੀਂ ਆ, ਲੇਕਿਨ ਉਸ ਨਿਊਜ਼ਪੇਪਰ ਦੇ ਉੱਪਰ ਜਾਂ ਅੱਜ ਚੱਲ ਰਹੇ ਸਮੇਂ ਦੇ ਵਿੱਚ ਤੁਸੀਂ ਮੋਬਾਈਲ ਨੂੰ ਲਿਆ ਔਰ ਮੋਬਾਈਲ ਦੇ ਉੱਪਰ ਨਿਊਜ਼ ਸੁਣਨਾ ਸ਼ੁਰੂ ਕਰ ਦਿੱਤਾ।
ਔਰ ਤੁਸੀਂ ਕਿੰਨਾ ਟਾਈਮ ਨਿਊਜ਼ ਸੁਣਨ ਤੇ ਖਰਾਬ ਕੀਤਾ, ਕਿੰਨਾ ਟਾਈਮ ਤੁਸੀਂ ਨਿਊਜ਼ ਪੇਪਰ ਪੜ੍ਹਨ ਤੇ ਖਰਾਬ ਕੀਤਾ, ਕਿੰਨਾ ਸਮਾਂ ਤੁਸੀਂ ਆਪਣੇ ਦੋਸਤਾਂ ਦੇ ਨਾਲ ਬੈਠ ਕੇ ਖਰਾਬ ਕੀਤਾ, ਕਿੰਨਾ ਸਮਾਂ ਤੁਸੀਂ ਮੋਬਾਈਲ ਦੇ ਉੱਪਰ ਖਰਾਬ ਕੀਤਾ। ਇਹ ਸਭ ਜਦੋਂ ਅਸੀਂ ਆਪਣੇ ਜੀਵਨ ਤੇ ਧਿਆਨ ਕਰਾਂਗੇ ਤੇ ਸਾਨੂੰ ਲੱਗੂ ਇਹ ਤਾਂ ਕੋਈ ਪਾਪ ਹੀ ਨਹੀਂ ਹੈ। ਬੇਸ਼ੱਕ ਇਹ ਪਾਪ ਨਹੀਂ ਆ, ਲੇਕਿਨ ਜੋ ਗੱਲਾਂ ਪਰਮੇਸ਼ਰ ਦੇ ਵਚਨ ਤੋਂ ਮੈਨੂੰ ਦੂਰ ਕਰ ਰਹੀਆਂ ਆ, ਇਹ ਜ਼ਰੂਰੀ ਆ ਕਿ ਉਹਨਾਂ ਗੱਲਾਂ ਨੂੰ ਮੈਂ ਆਪਣੇ ਜੀਵਨ ਤੋਂ ਦੂਰ ਕਰਾਂ। ਨਹੀਂ ਤਾਂ ਪਰਮੇਸ਼ਰ ਦੇ ਵਚਨ ਦੇ ਉੱਪਰ ਧਿਆਨ ਕਰਨ ਦੀ ਬਜਾਏ, ਦਿਨ ਰਾਤ ਇਹਦੇ ਉੱਤੇ ਮਨਨ ਕਰਨ ਦੀ ਬਜਾਏ ਮੈਂ ਜ਼ਿਆਦਾ ਸਮਾਂ ਕਿੱਧਰ ਖਰਾਬ ਕਰ ਦਊਂਗਾ? ਆਪਣੇ ਉਹਨਾਂ ਦੋਸਤਾਂ ਦੇ ਨਾਲ, ਆਪਣੇ ਮੋਬਾਈਲ ਦੇ ਨਾਲ, ਨਿਊਜ਼ ਦੇਖਣ ਦੇ ਨਾਲ, ਨਿਊਜ਼ ਪੇਪਰ ਪੜ੍ਹਨ ਦੇ ਨਾਲ। ਔਰ ਇੱਥੋਂ ਤੱਕ ਕਿੰਨੀ ਵਾਰ ਅਸੀਂ ਜਦ ਥਕਾਵਟ ਦੇ ਵਿੱਚ ਆਉਣੇ ਆ, ਸਾਰਾ ਦਿਨ ਕੰਮ ਕਰਕੇ ਘਰ ਦੇ ਵਿੱਚ ਵਾਪਸ ਆਉਣੇ ਆ, ਅਸੀਂ ਟੀਵੀ ਦਾ ਰਿਮੋਟ ਫੜਦੇ ਹਾਂ ਔਰ ਟੀਵੀ ਔਨ ਕਰ ਲੈਂਦੇ ਹਾਂ। ਕਿੰਨਾ ਕਿੰਨਾ ਸਮਾਂ ਅਸੀਂ ਟੀਵੀ ਦੇ ਉੱਪਰ ਖਰਾਬ ਕਰ ਦਿੰਨੇ ਆ। ਲੇਕਿਨ ਮੈਂ ਚਾਹੂੰਗਾ ਕਿ ਅਗਰ ਅਗਰ ਪਰਮੇਸ਼ਰ ਦਾ ਸੰਦੇਸ਼ ਸਾਨੂੰ ਇਹਦੇ ਵਿੱਚੋਂ ਮਿਲਣਾ ਆ ਤਾਂ ਜ਼ਰੂਰੀ ਆ ਕਿ ਸਮਾਂ ਕੱਢ ਕੇ ਇਹਦੇ ਉੱਤੇ ਸਾਨੂੰ ਧਿਆਨ ਕਰਨਾ ਪਊਗਾ, ਤਦ ਹੀ ਇੱਕ ਵਿਅਕਤੀ ਆਤਮਿਕ ਜੀਵਨ ਦੇ ਵਿੱਚ ਅੱਗੇ ਵੱਧ ਸਕਦਾ ਆ। ਇਸ ਲਈ ਜ਼ਬੂਰਾਂ ਦੀ ਪੋਥੀ ਇੱਕ ਸੌ ਉੱਨੀ ਅਧਿਆਏ ਔਰ ਉਸ ਦਾ ਛੇ ਵਚਨ ਅਸੀਂ ਪੜਾਂਗੇ।
ਜਦ ਮੈਂ ਤੇਰੇ ਸਾਰੇ ਹੁਕਮਾਂ ਉੱਤੇ ਗੌਰ ਕਰਾਂਗਾ, ਤਦ ਮੈਂ ਲੱਜਿਆਵਾਨ ਨਾ ਹੋਵਾਂਗਾ।
ਤੋ ਪ੍ਰਭੂ ਦਾ ਦਾਸ ਕਹਿੰਦਾ, ਜਦ ਮੈਂ ਤੇਰੇ ਸਾਰੇ ਵਚਨਾਂ ਦੇ ਉੱਪਰ ਧਿਆਨ ਕਰੂੰਗਾ, ਜਦ ਮੈਂ ਉਹਦੇ ਉੱਤੇ ਧਿਆਨ ਕਰਕੇ ਵਿਸ਼ਵਾਸ ਕਰੂੰਗਾ ਇਹ ਵਚਨ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰਨਗੇ, ਤਦ ਮੈਂ ਲੱਜਿਆਵਾਨ ਨਹੀਂ ਹੋਊਂਗਾ। ਦਾਊਦ ਇਸੇ ਹੀ ਪਿਆਸ ਦੇ ਵਿੱਚ, ਇਸੇ ਹੀ ਭੁੱਖ ਦੇ ਵਿੱਚ ਲਿਖਦਾ ਆ। ਜ਼ਬੂਰਾਂ ਦੀ ਪੋਥੀ ਇੱਕ ਸੌ ਉੱਨੀ ਅਧਿਆਏ ਔਰ ਉਸ ਦਾ ਇੱਕ ਸੌ ਸੰਤਾਲੀ ਔਰ ਇੱਕ ਸੌ ਅਠਤਾਲੀ ਵਚਨ। ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਉੱਨੀ ਅਧਿਆਏ, ਉਹਦਾ ਇੱਕ ਸੌ ਸੰਤਾਲੀ ਔਰ ਇੱਕ ਸੌ ਅਠਤਾਲੀ ਵਚਨ।
ਮੈਂ ਪੌ ਫੁੱਟਣ ਤੋਂ ਪਹਿਲਾਂ ਉੱਠਿਆ ਤੇ ਦੁਹਾਈ ਦਿੱਤੀ। ਮੈਂ ਤੇਰੇ ਵਚਨ ਲਈ ਆਸ਼ਾ ਰੱਖੀ। ਮੇਰੀਆਂ ਅੱਖਾਂ ਰਾਤ ਦੇ ਪਹਿਰਾਂ ਤੋਂ ਅੱਗੇ ਖੁੱਲ੍ਹ ਰਹੀਆਂ, ਭਈ ਤੇਰੇ ਵਚਨ ਵਿੱਚ ਲੀਨ ਹੋਵਾਂ।
ਸੋ ਦੇਖੋ ਕਿੰਨਾ ਪਿਆਰਾ ਵਚਨ ਪ੍ਰਭੂ ਦਾ ਦਾਸ ਲਿਖਦਾ। ਇੱਕ ਵਾਰ ਫਿਰ ਮੈਂ ਪੜ੍ਹਨਾ ਚਾਹੂੰਗਾ। ਹੂੰ
ਮੈਂ ਪੌ ਫੁੱਟਣ ਤੋਂ ਪਹਿਲਾਂ ਉੱਠਿਆ
ਦਾਊਦ ਕਹਿੰਦਾ ਮੈਂ ਪੋ ਫੁੱਟਣ ਤੋਂ ਪਹਿਲਾਂ ਉੱਠ ਪਿਆ
ਤੇ ਦੁਹਾਈ ਦਿੱਤੀ।
ਤੇ ਦੁਹਾਈ ਦਿੱਤੀ,
ਮੈਂ ਤੇਰੇ ਵਚਨ ਲਈ ਆਸ਼ਾ ਰੱਖੀ।
ਮੈਂ ਤੇਰੇ ਵਚਨ ਦੇ ਲਈ ਆਸ਼ਾ ਰੱਖੀ। ਦਾਊਦ ਕਹਿੰਦਾ ਮੈਂ ਪੋ ਫੁੱਟਣ ਤੋਂ ਪਹਿਲਾਂ ਹੀ ਉੱਠ ਪਿਆ। ਮੈਂ ਇਹ ਵਿਸ਼ਵਾਸ ਕਰਦਾ ਹਾਂ ਕਿ ਅਗਰ ਦਾਊਦ ਸਵੇਰ ਛੇ ਵਜੇ ਉੱਠਣਾ ਚਾਹੁੰਦਾ ਤਾਂ ਚਾਰ ਵਜੇ ਉਹਦੀ ਜਾਗ ਖੁੱਲ ਗਈ ਆ। ਔਰ ਕਿਉਂ ਖੁੱਲ ਗਈ ਆ? ਕਿਉਂਕਿ ਉਹ ਯਹੋਵਾ ਦੀ ਵਿਵਸਥਾ ਦੇ ਲਈ ਪਿਆਸਾ ਆ। ਉਹ ਪਰਮੇਸ਼ਰ ਦੀ ਵਿਵਸਥਾ ਦੇ ਉੱਪਰ, ਪਰਮੇਸ਼ਰ ਦੇ ਵਚਨਾਂ ਦੇ ਉੱਪਰ ਧਿਆਨ ਕਰਨਾ ਚਾਹੁੰਦਾ ਆ। ਲੇਕਿਨ ਅਸੀਂ ਕੀ ਕਰਦੇ ਹਾਂ? ਅਸੀਂ ਰਾਤ ਨੂੰ ਪੰਜ ਵਜੇ ਦਾ ਅਲਾਰਮ ਲਾਉਨੇ ਆ ਔਰ ਸਵੇਰ ਜਦੋਂ ਉੱਠਦੇ ਆ ਅਲਾਰਮ ਬੜੀ ਇਮਾਨਦਾਰੀ ਦੇ ਨਾਲ ਵੱਜਦਾ ਆ ਔਰ ਅਸੀਂ ਨੀਂਦ ਦੇ ਵਿੱਚ ਹੀ ਉਸ ਅਲਾਰਮ ਨੂੰ ਬੰਦ ਕਰ ਦਿੰਨੇ ਆ। ਕਿਉਂ? ਕਿਉਂਕਿ ਇੱਕ ਘੰਟਾ ਹੋਰ ਸੌਣ ਦੀ ਜ਼ਰੂਰਤ ਆ, ਅੱਧਾ ਘੰਟਾ ਹੋਰ ਸੌਣ ਦੀ ਜ਼ਰੂਰਤ ਆ, ਦੋ ਘੰਟੇ ਹੋਰ ਸੌਣ ਦੀ ਜ਼ਰੂਰਤ ਆ। ਅਲਾਰਮ ਤੋਂ ਇਮਾਨਦਾਰੀ ਨਾਲ ਵੱਜ ਰਿਹਾ, ਭਾਈ ਤੂੰ ਮੈਨੂੰ ਪੰਜ ਵਜੇ ਬੋਲਿਆ, ਮੈਂ ਪੰਜ ਵਜੇ ਘੰਟੀ ਵਜਾ ਰਿਹਾ ਆ। ਲੇਕਿਨ ਅਸੀਂ ਉਹ ਕੀਮਤੀ ਸਮਾਂ ਆਲਸ ਦੇ ਵਿੱਚ, ਸੌਣ ਦੇ ਵਿੱਚ ਗੁਜ਼ਾਰ ਦਿੰਨੇ ਆ। ਆਮ ਹੀ ਅਸੀਂ ਦੇਖਦੇ ਹਾਂ ਛੇ ਵਜੇ ਤੋਂ ਬਾਅਦ ਘਰਾਂ ਦੇ ਵਿੱਚ ਚਹਿਲ ਪਹਿਲ ਸ਼ੁਰੂ ਹੋ ਜਾਂਦੀ ਆ, ਆਸ-ਪਾਸ ਦੇ ਵਿੱਚ ਰੌਲਾ ਸ਼ੁਰੂ ਹੋ ਜਾਂਦਾ ਆ। ਛੇ ਵਜੇ ਤੋਂ ਬਾਅਦ ਜਦੋਂ ਤੁਸੀਂ ਪ੍ਰਭੂ ਦੇ ਵਚਨ ਤੇ ਸਟੱਡੀ ਕਰਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਸਮਾਂ ਨਹੀਂ ਮਿਲੂਗਾ। ਇਸ ਲਈ ਸਾਨੂੰ ਪ੍ਰਭੂ ਦੇ ਵਚਨਾਂ ਦੇ ਉੱਪਰ ਮਨਨ ਕਰਨ ਲਈ ਇੱਕ ਸ਼ਾਂਤ ਮਾਹੌਲ ਚਾਹੀਦਾ ਆ, ਔਰ ਤਦ ਹੀ ਮਿਲ ਸਕਦਾ ਆ ਅਗਰ ਤੁਸੀਂ ਉਸ ਸਮੇਂ ਨੂੰ ਆਪਣੇ ਲਈ ਲਾਭਵੰਤ ਸਮਝੋਗੇ, ਸਹੀ ਸਮੇਂ ਤੋਂ ਸੌਵੋਗੇ, ਸਹੀ ਸਮੇਂ ਤੇ ਉੱਠੋਗੇ, ਤਦ ਹੀ ਪ੍ਰਭੂ ਦੇ ਵਚਨਾਂ ਦੇ ਉੱਪਰ ਤੁਸੀਂ ਮਨਨ ਕਰ ਸਕਦੇ ਆ। ਇਹਦੇ ਵਿੱਚੋਂ ਲਿਖਿਆ ਸੰਦੇਸ਼ ਤੁਸੀਂ ਆਪਣੇ ਲਈ ਪ੍ਰਾਪਤ ਕਰ ਸਕਦੇ ਆ। ਨਹੀਂ ਤਾਂ ਚਲਦੇ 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 ਇਹਨਾਂ ਵਚਨਾਂ ਦੇ ਉੱਪਰ ਮਨਨ ਕਰਨਾ, ਵਿਚਾਰ ਕਰਨਾ, ਪਰਮੇਸ਼ਰ ਦੇ ਸੰਦੇਸ਼ ਨੂੰ ਲੈਣਾ, ਇਹ ਸਾਡੀ ਜ਼ਿੰਦਗੀ ਦੇ ਵਿੱਚੋਂ ਚਲਾ ਜਾਊਗਾ ਤੇ ਅਸੀਂ ਆਪਣੇ ਦੋਸਤਾਂ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ ਸਮਾਂ ਬਿਤਾਉਣਾ ਬਾਹਲਾ ਪਸੰਦ ਕਰਾਂਗੇ। ਲੇਕਿਨ ਅੱਜ ਮੈਂ ਪ੍ਰਭੂ ਦੇ ਵਚਨ ਦੇ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪ੍ਰਭੂ ਯੀਸ਼ੂ ਤੁਹਾਡਾ ਦੋਸਤ ਬਣਨਾ ਚਾਹੁੰਦਾ ਆ। ਪ੍ਰਭੂ ਯੀਸ਼ੂ ਕਹਿੰਦਾ ਕਿ ਮੇਰੇ ਨਾਲ ਗੱਲ ਕਰੋ, ਮੇਰੇ ਨਾਲ ਸਮਾਂ ਬਿਤਾਓ, ਮੈਂ ਇੱਕ ਉਹ ਸੱਚਾ ਦੋਸਤ ਹਾਂ ਜਿਹੜਾ ਤੁਹਾਡਾ ਕਦੀ ਵੀ ਸਾਥ ਨਹੀਂ ਛੱਡੂੰਗਾ। ਇਸ ਲਈ ਸਮਾਂ ਕੱਢ ਕੇ ਬੈਠੋ, ਪ੍ਰਭੂ ਦੇ ਵਚਨ ਦੇ ਉੱਪਰ ਧਿਆਨ ਕਰੋ, ਜਲਦਬਾਜ਼ੀ ਨਾ ਕਰੋ, ਇਹਦੇ ਉੱਪਰ ਮਨਨ ਕਰੋ। ਵਚਨ ਨੂੰ ਪੜ੍ਹਨ ਤੋਂ ਬਾਅਦ ਕੁਝ ਸਮਾਂ ਸ਼ਾਂਤ ਬੈਠੋ, ਜੋ ਪੜ੍ਹਿਆ ਆ ਪਰਮੇਸ਼ਰ ਉਹਦੇ ਵਿੱਚੋਂ ਤੁਹਾਡੇ ਨਾਲ ਗੱਲ ਕਰੇਗਾ। ਤੁਹਾਡੇ ਵਚਨ ਮੇਰੇ ਆਤਮਿਕ ਜੀਵਨ ਦੇ ਲਈ ਇੰਨਾ ਕੁ ਤਸੱਲੀ ਬਣ ਜਾਣਗੇ, ਇੰਨਾ ਕੁ ਉੱਨਤੀ ਦਾ ਕਾਰਨ ਬਣ ਜਾਣਗੇ। ਮੈਂ ਵੀ ਬੋਲ ਪਾਊਂਗਾ ਕਿ ਹੇ ਪਰਮੇਸ਼ਰ, ਜਿੱਥੇ ਮੈਂ ਪਰਦੇਸੀ ਹੋ ਕੇ ਰਹਿਣਾ ਆ, ਉੱਥੇ ਵੀ ਤੇਰੇ ਵਚਨ ਮੇਰੇ ਗੀਤ ਗਾਉਣ ਦਾ ਵਿਸ਼ਾ ਬਣ ਚੁੱਕੇ ਆ। ਦਾਊਦ ਕਹਿੰਦਾ ਜਿਵੇਂ ਕੋਈ ਵੱਡੀ ਲੁੱਟ ਪਾ ਕੇ ਖੁਸ਼ ਹੋ ਜਾਂਦਾ ਆ, ਮੈਂ ਤੇਰੇ ਵਚਨਾਂ ਨੂੰ ਪਾ ਕੇ ਖੁਸ਼ ਹੋ ਜਾਂਦਾ ਆ। ਤੇਰੇ ਵਚਨ ਸ਼ਹਿਦ ਨਾਲੋਂ ਵੀ ਮਿੱਠੇ ਆ। ਹੇ ਪਰਮੇਸ਼ਰ, ਮੈਂ ਇਹਨਾਂ ਨੂੰ ਆਪਣੇ ਮਨ 'ਚ ਜਮ੍ਹਾਂ ਕਰ ਲਿਆ ਆ ਤਾਂ ਜੋ ਮੈਂ ਤੇਰਾ ਪਾਪ ਨਾ ਕਰਾਂ। ਪਰਮੇਸ਼ਰ ਦੇ ਵਚਨ ਇੰਨੇ ਸਾਮਰਥੀ ਆ ਜੋ ਸਾਡੀ ਜ਼ਿੰਦਗੀ ਦੇ ਵਿੱਚ ਉੱਨਤੀ ਦਾ ਕਾਰਨ ਬਣ ਜਾਂਦੇ ਆ। ਲੇਕਿਨ ਜ਼ਰੂਰੀ ਆ ਕਿ ਪਰਮੇਸ਼ਰ ਦੀ ਆਵਾਜ਼ ਨੂੰ ਸੁਣੀਏ। ਜਦੋਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਾਂਗੇ, ਸਾਡਾ ਵਿਸ਼ਵਾਸ ਦਿਨ ਪ੍ਰਤੀ ਦਿਨ ਵਧਦਾ ਜਾਊਗਾ। ਉਸ ਗੱਲ ਨੂੰ ਪ੍ਰਭੂ ਦਾ ਦਾਸ ਪੌਲਸ ਰੋਮੀਆਂ ਦੀ ਪੱਤਰੀ ਦਸ ਅਧਿਆਏ ਔਰ ਉਹਦੇ ਸਤਾਰਾਂ ਵਚਨ ਦੇ ਵਿੱਚ ਲਿਖਦਾ ਆ। ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ। ਰੋਮੀਆਂ ਦੀ ਪੱਤਰੀ ਦਸ ਅਧਿਆਏ ਔਰ ਉਸ ਦਾ ਸਤਾਰਾਂ ਵਚਨ।
ਸੋ ਪ੍ਰਤੀਤ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ।
ਸੋ ਪ੍ਰਭੂ ਦੇ ਵਚਨ ਦੇ ਵਿੱਚ ਇੱਧਰ ਪ੍ਰਭੂ ਦਾ ਦਾਸ ਪੌਲਸ ਲਿਖਦਾ, ਸੁਣਨ ਦੇ ਨਾਲ ਵਿਸ਼ਵਾਸ ਪੈਦਾ ਹੋ ਜਾਂਦਾ ਆ। ਤੇ ਜਦ ਮੈਂ ਸਮਾਂ ਕੱਢ ਕੇ ਪਰਮੇਸ਼ਰ ਦਾ ਸੰਦੇਸ਼ ਸੁਣੂੰਗਾ, ਪਰਮੇਸ਼ਰ ਨੇ ਜੋ ਮੇਰੇ ਲਈ ਰੱਖਿਆ ਆ, ਜੋ ਪਰਮੇਸ਼ਰ ਦੀ ਸਹੀ ਇੱਛਾ ਆ, ਜਦੋਂ ਸੰਦੇਸ਼ ਮੇਰੇ ਨਾਲ ਗੱਲ ਕਰੂਗਾ, ਜਦ ਇਹ ਵਚਨ ਮੇਰੇ ਨਾਲ ਗੱਲ ਕਰਨਗੇ, ਜਦ ਮੈਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣੂੰਗਾ, ਤਾਂ ਦਿਨ ਪ੍ਰਤੀ ਦਿਨ ਮੇਰਾ ਵਿਸ਼ਵਾਸ ਵਧਦਾ ਜਾਊਗਾ। ਤਦ ਮੈਨੂੰ ਮਸੀਹੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਚਾਹੇ ਨਿਰਾਸ਼ਾ ਆਏ, ਚਾਹੇ ਚਿੰਤਾ ਆਏ, ਚਾਹੇ ਪਰੇਸ਼ਾਨੀਆਂ ਆਉਣ, ਚਾਹੇ ਸਾਰੇ ਛੱਡ ਕੇ ਚਲੇ ਜਾਣ, ਲੇਕਿਨ ਇਹ ਵਚਨ ਮੈਨੂੰ ਤਸੱਲੀ ਦਿੰਦੇ ਰਹਿਣਗੇ। ਪ੍ਰਭੂ ਦਾ ਦਾਸ ਲਿਖਦਾ, ਤੇਰੇ ਤੇਰੀ ਸੋਟੀ ਤੇ ਤੇਰੀ ਲਾਠੀ ਮੈਨੂੰ ਤਸੱਲੀ ਦਿੰਦੇ ਆ। ਇਸ ਲਈ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਬਹੁਤ ਜ਼ਰੂਰੀ ਆ। ਇਹ ਆਵਾਜ਼ ਸਾਨੂੰ ਪਰਮੇਸ਼ਰ ਦੇ ਨਜ਼ਦੀਕ ਲੈ ਜਾਂਦੀ ਆ। ਅਸੀਂ ਦੇਖਦੇ ਹਾਂ ਜਦ ਯੂਹੰਨਾ ਬਪਤਿਸਮਾ ਦੇਣ ਵਾਲਾ ਇਸ ਧਰਤੀ ਦੇ ਉੱਪਰ ਆਇਆ ਔਰ ਲੋਕ ਉਹਦੇ ਕੋਲ ਇਕੱਠੇ ਹੋਏ ਔਰ ਉਹਨਾਂ ਨੇ ਆਖਿਆ, ਤੂੰ ਏਲੀਆ ਆ, ਤੂੰ ਮੂਸਾ ਆ, ਤੂੰ ਕੌਣ ਆ? ਤਦ ਉਹਨੇ ਆਖਿਆ, ਮੈਂ ਪਰਮੇਸ਼ਰ ਦੀ ਆਵਾਜ਼ ਆ, ਮੈਂ ਪਰਮੇਸ਼ਰ ਦੀ ਆਵਾਜ਼ ਆ। ਔਰ ਜਦੋਂ ਪ੍ਰਭੂ ਯੀਸ਼ੂ ਮਸੀਹ ਮਨੁੱਖ ਬਣ ਕੇ ਇਸ ਧਰਤੀ ਤੇ ਆਏ, ਜਦੋਂ ਮਨੁੱਖ ਬਣ ਕੇ ਜਾ ਰਹੇ ਸੀ, ਯੂਹੰਨਾ ਕਹਿੰਦਾ, ਦੇਖੋ ਜਗਤ ਦਾ ਲੇਲਾ ਜਿਹੜਾ ਸਾਰੇ ਜਗਤ ਦੇ ਪਾਪ ਨੂੰ ਆਪਣੇ ਉੱਪਰ ਚੁੱਕੀ ਫਿਰਦਾ ਆ। ਇਹ ਗੱਲ ਸੁਣ ਕੇ ਚੇਲੇ ਯੀਸ਼ੂ ਮਸੀਹ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੱਤਾ। ਮੇਰੇ ਪਿਆਰਿਓ, ਯੂਹੰਨਾ ਜੋ ਆਵਾਜ਼ ਸੀ, ਉਹ ਆਵਾਜ਼ ਚੇਲਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਲੈ ਆਈ। ਉਵੇਂ ਹੀ ਇਹ ਆਵਾਜ਼ ਸਾਨੂੰ ਪਰਮੇਸ਼ਰ ਦੇ ਨਜ਼ਦੀਕ ਲੈ ਜਾਂਦੀ ਆ। ਉਹਦਾ ਸੰਦੇਸ਼ ਸਾਨੂੰ ਆਤਮਿਕ ਜੀਵਨ ਦੇ ਵਿੱਚ ਉੱਨਤੀ ਪ੍ਰਦਾਨ ਕਰਦਾ ਆ। ਇਸ ਲਈ ਪਰਮੇਸ਼ਰ ਦੇ ਉਸ ਸੰਦੇਸ਼ ਨੂੰ ਸੁਣਨਾ ਬਹੁਤ ਜ਼ਿਆਦਾ ਸਾਡੇ ਲਈ ਜ਼ਰੂਰੀ ਆ, ਕਿਉਂਕਿ ਇਹ ਵਚਨ ਪ੍ਰਭੂ ਦਾ ਦਾਸ ਯਾਕੂਬ ਲਿਖਦਾ ਆ, ਇਹ ਵਚਨ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬੋਇਆ ਜਾਣਾ ਆ। ਯਾਕੂਬ ਦੀ ਪੱਤਰੀ ਇੱਕ ਅਧਿਆਇ ਔਰ ਉਸ ਦਾ ਇੱਕੀ ਵਚਨ। ਯਾਕੂਬ ਦੀ ਪੱਤਰੀ ਇੱਕ ਅਧਿਆਇ ਔਰ ਉਸ ਦਾ ਇੱਕੀ ਵਚਨ।
ਇਸ ਕਾਰਨ ਤੁਸੀਂ ਹਰ ਪ੍ਰਕਾਰ ਦੇ ਗੰਦਮੰਦ ਅਤੇ ਬਦੀ ਦੀ ਬਦੀ ਦੀ ਵਾਸਨੀ ਨੂੰ ਪਰੇ ਸੁੱਟ ਕੇ ਉਸ ਬੀਜੇ ਹੋਏ ਵਚਨ ਨੂੰ, ਜਿਹੜਾ ਤੁਹਾਡੀਆਂ ਜਾਨਾਂ ਨੂੰ ਬਚਾ ਸਕਦਾ ਹੈ, ਨਰਮਾਈ ਨਾਲ ਕਬੂਲ ਕਰ ਲਓ।
ਸੋ ਪ੍ਰਭੂ ਦਾ ਦਾਸ ਲਿਖਦਾ ਇਹ ਵਚਨ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਬੋਇਆ ਗਿਆ ਆ, ਇਹਨੂੰ ਖਿਲਾਰਿਆ ਨਹੀਂ ਗਿਆ ਬਲਕਿ ਇਹ ਬੋਇਆ ਗਿਆ ਆ। ਤੇ ਜੋ ਬੋਇਆ ਜਾਂਦਾ ਆ ਉਹ ਸਾਮਰਥ ਦਾ ਕੰਮ ਕਰਦਾ ਆ, ਉਹ ਫਲ ਲੈ ਕੇ ਆਉਂਦਾ ਆ, ਉਹ ਤੀਹ ਨਹੀਂ, ਉਹ ਸੱਠ ਨਹੀਂ, ਉਹ ਸੌ ਗੁਣਾ ਆਸ਼ੀਸ਼ ਦਾ ਕਾਰਨ ਬਣ ਜਾਂਦਾ ਆ। ਉਦਾਹਰਨ ਦੇ ਲਈ ਅਗਰ ਮੇਰੇ ਹੱਥ ਦੇ ਵਿੱਚ ਖਾਣ ਦੇ ਲਈ ਰੋਟੀ ਆ, ਅਗਰ ਉਹਨੂੰ ਮੈਂ ਦੇਖ ਰਿਹਾ ਹਾਂ, ਖਾ ਨਹੀਂ ਰਿਹਾ, ਤਾਂ ਕਦੀ ਵੀ ਮੇਰੇ ਲਈ ਤਾਕਤ ਨਹੀਂ ਬਣ ਸਕਦੇ। ਲੇਕਿਨ ਜਿਸ ਦਿਨ ਉਹਨੂੰ ਮੈਂ ਖਾਣਾ ਸ਼ੁਰੂ ਕਰ ਦੂੰਗਾ, ਮੇਰੇ ਅੰਦਰ ਤਾਕਤ ਆਉਣੀ ਸ਼ੁਰੂ ਹੋ ਜਾਊਗੀ। ਉਵੇਂ ਹੀ ਪ੍ਰਭੂ ਦਾ ਵਚਨ ਸਾਡੇ ਆਤਮਿਕ ਜੀਵਨ ਦੇ ਲਈ ਰੋਟੀ ਆ। ਜਦ ਇਹਨੂੰ ਮੈਂ ਖਾਊਂਗਾ, ਮੈਂ ਉਹਦੀ ਸਾਮਰਥ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਹਿਸੂਸ ਕਰ ਸਕਦਾ ਹਾਂ, ਮੈਂ ਵਿਸ਼ਵਾਸ ਦੇ ਵਿੱਚ ਅੱਗੇ ਵੱਧ ਸਕਦਾ ਹਾਂ, ਮੈਂ ਪ੍ਰਭੂ ਦੇ ਵਿੱਚ ਅੱਗੇ ਵੱਧ ਸਕਦਾ ਹਾਂ, ਮੈਂ ਨਿਰਾਸ਼ਾ ਦਾ ਸਾਹਮਣਾ ਕਰ ਸਕਦਾ ਹਾਂ, ਮੈਂ ਚਿੰਤਾ ਦਾ ਸਾਹਮਣਾ ਕਰ ਸਕਦਾ ਹਾਂ। ਕਿਉਂ? ਕਿਉਂਕਿ ਇਹ ਵਚਨ ਮੇਰੀ ਜ਼ਿੰਦਗੀ ਦੇ ਵਿੱਚ ਸਾਮਰਥ ਦੇ ਨਾਲ ਕੰਮ ਕਰ ਰਹੇ ਆ। ਇਸ ਲਈ ਅੱਜ ਇਹਨਾਂ ਵਚਨਾਂ ਦੇ ਦੁਆਰਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਅਗਰ ਤੁਸੀਂ ਪ੍ਰਭੂ ਦਾ ਵਚਨ ਪੜ੍ਹਨ ਦੇ ਵਿੱਚ ਜਲਦਬਾਜ਼ੀ ਕਰ ਰਹੇ ਆ, ਅਗਰ ਤੁਸੀਂ ਸਮਾਂ ਪ੍ਰਭੂ ਦੇ ਵਚਨ ਦੇ ਨਾਲ ਬਤੀਤ ਨਹੀਂ ਕਰ ਰਹੇ, ਅਗਰ ਤੁਸੀਂ ਪਰਮੇਸ਼ਰ ਦੇ ਸੰਦੇਸ਼ ਨੂੰ ਇਹਦੇ ਵਿੱਚੋਂ ਨਹੀਂ ਲੈ ਰਹੇ, ਤਾਂ ਅੱਜ ਤੁਹਾਨੂੰ ਇੱਕ ਫੈਸਲਾ ਲੈਣਾ ਪਊਗਾ। ਤੁਹਾਨੂੰ ਪ੍ਰਭੂ ਦੇ ਸਾਹਮਣੇ ਗੋਡੇ ਟੇਕਣੇ ਪੈਣਗੇ ਕਿ ਪ੍ਰਭੂ, ਅੱਜ ਤੱਕ ਮੇਰਾ ਸਮਾਂ ਮੇਰੇ ਦੋਸਤਾਂ ਨੇ, ਮੇਰੇ ਰਿਸ਼ਤੇਦਾਰਾਂ ਨੇ, ਮੇਰੇ ਭੈਣ ਭਰਾਵਾਂ ਨੇ ਖਰਾਬ ਕਰ ਦਿੱਤਾ, ਮੇਰੇ ਮੋਬਾਈਲ ਨੇ ਖਰਾਬ ਕਰ ਦਿੱਤਾ, ਨਿਊਜ਼ ਦੇਖਦੇ ਦੇਖਦੇ ਕਿੰਨਾ ਕਿੰਨਾ ਸਮਾਂ ਮੈਂ ਖਰਾਬ ਕਰ ਦਿੱਤਾ। ਲੇਕਿਨ ਅੱਜ ਤੋਂ ਬਾਅਦ ਪ੍ਰਭੂ ਮੈਨੂੰ ਸਮਝ ਆ ਗਈ ਸਮਾਂ ਮੇਰੇ ਲਈ ਕਿੰਨਾ ਕੀਮਤੀ ਆ, ਤੇਰੇ ਵਚਨ ਮੇਰੇ ਲਈ ਕਿੰਨੇ ਸੋਨੇ ਦੇ ਨਾਲੋਂ ਵੀ ਬਹੁਮੁੱਲੇ ਵੱਧ ਕੇ ਆ, ਜਿਨ੍ਹਾਂ ਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਲੈਣਾ ਆ ਔਰ ਆਤਮਿਕ ਜੀਵਨ ਦੇ ਵਿੱਚ ਅੱਗੇ ਵਧਦੇ ਜਾਣਾ ਆ। ਅਸੀਂ ਬਹੁਤ ਵਾਰ ਆਪਣੇ ਸਰੀਰਕ ਕੰਮਾਂ ਦੇ ਲਈ, ਹੋ ਸਕਦਾ ਤੁਸੀਂ ਡਿਊਟੀ ਕਰਦੇ ਆ, ਤੁਸੀਂ ਨੌਕਰੀ ਕਰਦੇ ਆ, ਤੁਸੀਂ ਬਹੁਤ ਵਾਰ ਆਪਣੇ ਸਰੀਰਕ ਕੰਮਾਂ ਦੇ ਲਈ ਉਸ ਨੌਕਰੀ ਦੇ ਉੱਪਰ ਛੁੱਟੀ ਲਈ ਹੋਊਗੀ। ਲੇਕਿਨ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਕਦੀ ਤੁਸੀਂ ਇੱਕ ਦਿਨ ਵੀ ਜਿੱਦਣ ਤੁਹਾਨੂੰ ਛੁੱਟੀ ਮਿਲੀ ਜਾਂ ਤੁਸੀਂ ਛੁੱਟੀ ਲਈ, ਕਦੀ ਇੱਕ ਦਿਨ ਵੀ ਕੋਈ ਖਾਸ ਦਿਨ ਲਈ ਛੁੱਟੀ ਲਈ ਹੋਵੇ ਔਰ ਉਹ ਖਾਸ ਦਿਨ ਕੀ ਆ ਕਿ ਮੈਂ ਅੱਜ ਪ੍ਰਭੂ ਦੇ ਵਚਨਾਂ ਦੇ ਉੱਪਰ ਧਿਆਨ ਕਰੂੰਗਾ, ਮੈਂ ਜੋ ਸਮਾਂ ਬੀਤ ਗਿਆ ਆ, ਜੋ ਪਿੱਛੇ ਮੈਂ ਵਚਨ ਨਹੀਂ ਪੜ੍ਹ ਪਾਇਆ, ਉਹਨੂੰ ਮੈਂ ਇਕੱਠਾ ਕਰੂੰਗਾ, ਮੈਂ ਆਪਣੇ ਆਤਮਿਕ ਜੀਵਨ ਦਾ ਭੋਜਨ ਖਾਊਂਗਾ। ਇਹੋ ਜਿਹੀ ਆਦਤ ਅਗਰ ਸਾਡੀ ਜ਼ਿੰਦਗੀ 'ਚ ਬਣ ਗਈ ਤਾਂ ਸਾਨੂੰ ਪ੍ਰਭੂ 'ਚ ਅੱਗੇ ਵਧਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਇਹਨਾਂ ਵਚਨਾਂ ਦੁਆਰਾ ਜੋ ਪ੍ਰਭੂ ਸਾਡੇ ਨਾਲ ਗੱਲ ਕਰ ਰਿਹਾ, ਸਾਨੂੰ ਇੱਕ ਫੈਸਲਾ ਲੈਣ ਦੀ ਜ਼ਰੂਰਤ ਆ, ਤਦ ਹੀ ਪਰਮੇਸ਼ਰ ਦੇ ਉਸ ਵਚਨ ਦੀ ਸਾਮਰਥ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਮਹਿਸੂਸ ਕਰ ਸਕਦੇ ਹਾਂ। ਸੋ ਅਸੀਂ ਪਹਿਲੇ ਪਾਠ ਦੇ ਵਿੱਚ ਸਿੱਖਿਆ ਕਿ ਬਾਈਬਲ ਦੇ ਕਿਸੇ ਵੀ ਵਚਨ ਨੂੰ ਨਜ਼ਰ ਅੰਦਾਜ਼ ਨਹੀਂ ਕਰਨਾ। ਸੋ ਅੱਜ ਅਸੀਂ ਦੇਖਿਆ ਕਿ ਪਰਮੇਸ਼ਰ ਦਾ ਵਚਨ ਬਾਈਬਲ ਪੜ੍ਹਦੇ ਸਮੇਂ ਕਦੀ ਵੀ ਜਲਦਬਾਜ਼ੀ ਨਹੀਂ ਕਰਨੀ। ਔਰ ਜਲਦਬਾਜ਼ੀ ਕਿਉਂ ਨਹੀਂ ਕਰਨੀ? ਕਿਉਂਕਿ ਇਹਦੇ ਵਿੱਚ ਪਰਮੇਸ਼ਰ ਦਾ ਇੱਕ ਛੁਪਿਆ ਹੋਇਆ ਸੰਦੇਸ਼ ਮੇਰੇ ਲਈ ਆ, ਔਰ ਜਦੋਂ ਮੈਂ ਵਚਨ ਪੜ੍ਹ ਕੇ ਸ਼ਾਂਤ ਮਨ ਦੇ ਨਾਲ ਉਹਦੇ ਕਦਮਾਂ 'ਚ ਬੈਠੂੰਗਾ, ਉਹ ਸੰਦੇਸ਼ ਮੇਰੇ ਲਈ ਆਊਗਾ, ਤਦ ਮੈਂ ਆਤਮਾ ਦੇ ਵਿੱਚ ਬਲਵੰਤ ਹੋ ਜਾਊਂਗਾ, ਤਦ ਪ੍ਰਭੂ 'ਚ ਅੱਗੇ ਵਧਣ ਤੋਂ ਮੈਨੂੰ ਕੋਈ ਵੀ ਰੋਕ ਨਹੀਂ ਸਕਦਾ। ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਆਓ ਪ੍ਰਾਰਥਨਾ ਕਰਾਂਗੇ। ਸਰਵਸ਼ਕਤੀਮਾਨ ਪ੍ਰਭੂ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ। ਸੱਚਮੁੱਚ ਕਿੰਨੀ ਵਾਰ ਪ੍ਰਭੂ ਤੇਰੇ ਵਚਨਾਂ ਨੂੰ ਅਸੀਂ ਲਾਪਰਵਾਹੀ ਨਾਲ ਪੜ੍ਹਦੇ ਹਾਂ, ਕਿੰਨੀ ਵਾਰ ਸਾਡਾ ਕੀਮਤੀ ਸਮਾਂ ਸਾਡੇ ਰਿਸ਼ਤੇਦਾਰ, ਭੈਣ ਭਰਾ, ਸਾਡਾ ਮੋਬਾਈਲ, ਨਿਊਜ਼ਪੇਪਰ, ਟੀਵੀ ਦੇ ਉੱਪਰ ਖਬਰਾਂ, ਇਹ ਸਭ ਸਮਾਂ ਸਾਡਾ ਖਰਾਬ ਹੋ ਜਾਂਦਾ ਆ। ਲੇਕਿਨ ਅੱਜ ਤੁਹਾਡੇ ਵਚਨ ਦੇ ਵਿੱਚੋਂ ਦੇਖਿਆ ਮੇਰੇ ਲਈ ਇਹ ਸਮਾਂ ਕਿੰਨਾ ਕੀਮਤੀ ਆ, ਤੇਰੇ ਵਚਨ ਕਿੰਨੇ ਸੋਨੇ ਦੇ ਨਾਲੋਂ ਵੀ ਬਹੁਮੁੱਲੇ ਵੱਧ ਕੇ ਆ। ਕਿੰਨਾ ਪ੍ਰਭੂ ਦਾ ਦਾਸ ਆਪਣੇ ਮਨ ਤੋਂ ਲਿਖਦਾ ਕਿ ਤੇਰੇ ਵਚਨਾਂ ਨੂੰ ਮੈਂ ਜਦੋਂ ਪੜ੍ਹ ਲੈਨਾ, ਮੈਂ ਸੁਣ ਲੈਨਾ, ਮੈਂ ਆਨੰਦ ਦੇ ਨਾਲ ਭਰ ਜਾਂਦਾ ਆ। ਤੇਰੇ ਵਚਨ ਸ਼ਹਿਦ ਨਾਲੋਂ ਵੀ ਮਿੱਠੇ ਆ, ਤੇਰੇ ਵਚਨ ਨਿਰਾਸ਼ਾ ਦੇ ਵਿੱਚ ਆਸ਼ਾ ਪੈਦਾ ਕਰ ਦਿੰਦੇ ਆ। ਜਦ ਤੇਰੀ ਆਵਾਜ਼ ਇੱਕ ਨਿਰਾਸ਼ ਵਿਅਕਤੀ ਦੇ ਕੋਲ ਆਉਂਦੀ ਆ, ਉਹ ਹਿੰਮਤ ਦੇ ਨਾਲ, ਦਲੇਰੀ ਦੇ ਨਾਲ ਅੱਗੇ ਵੱਧ ਪਾਉਂਦਾ ਆ। ਇਸ ਲਈ ਪ੍ਰਭੂ, ਇਹਨਾਂ ਦਿਨਾਂ ਦੇ ਵਿੱਚ ਇੱਕ ਇੱਕ ਵਿਅਕਤੀ ਜਦ ਵਚਨ ਨੂੰ ਪੜ੍ਹੇ, ਤੇਰਾ ਛੁਪਿਆ ਸੰਦੇਸ਼ ਇਹਦੇ ਵਿੱਚੋਂ ਪ੍ਰਾਪਤ ਕਰ ਸਕੇ, ਤਾਂ ਕਿ ਇੱਕ ਇੱਕ ਵਿਅਕਤੀ ਆਤਮਿਕ ਜੀਵਨ ਦੇ ਵਿੱਚ ਅੱਗੇ ਵਧ ਸਕੇ। ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।